ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਚਾਲੀ ਮੁਕਤਿਆਂ ਦੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਬਣਾਏ ਗਏ ਬਾਬਾ ਲੰਗਰ ਸਿੰਘ ਦਰਵਾਜ਼ੇ ਦੀ ਡਿੱਗਣ ਦੀ ਹੋਈ ਸ਼ੁਰੂਆਤ ਅਤੇ ਕਿਸੇ ਸਮੇਂ ਵੀ ਵਾਪਰ ਸਕਦਾ ਹੈ ਵੱਡਾ ਹਾਦਸਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਦੀ ਸ਼ੋਭਾ ਵਧਾਉਣ ਲਈ ਪਿਛਲੀਆਂ ਸਰਕਾਰਾਂ ਵੱਲੋਂ ਚਾਰ ਯਾਦਗਾਰੀ ਦਰਵਾਜ਼ੇ ਸਥਾਪਿਤ ਕੀਤੇ ਗਏ ਸਨ। ਇਹਨਾਂ ਵਿੱਚੋਂ ਸ੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰੇ ਨੂੰ ਜਾਣ ਵਾਲੇ ਮੁੱਖ ਮਾਰਗ ਨੇੜੇ ਪਿੰਡ ਉਦੇਕਰਨ ਵਿਖੇ ਬਾਬਾ ਲੰਗਰ ਸਿੰਘ ਯਾਦਗਾਰੀ ਦਰਵਾਜ਼ਾ ਉੱਪਰਲੇ ਹਿੱਸੇ ਤੋਂ ਡਿੱਗੇ ਦੇ ਡਿੱਗਦੇ ਜਾਣ ਦੀ ਖਬਰ ਮਿਲੀ ਹੈ। ਇਸ ਸੜਕ ਤੋਂ ਸਫ਼ਰ ਕਰਨ ਵਾਲੇ ਰਾਹਗੀਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਟਾਈਗਰ ਪੰਜਾਬ ਨਿਊਜ਼ ਦੇ ਪੱਤਰਕਾਰਾਂ ਵੱਲੋਂ ਮੌਕੇ ਤੋਂ ਇਕੱਤਰ ਕੀਤੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਠੀਕ ਉੱਪਰਲੇ ਹਿੱਸੇ ਤੋਂ ਦਰਵਾਜ਼ੇ ਦੇ ਵਜ਼ਨਦਾਰ ਪੀਸ ਉੱਪਰੋਂ ਹੇਠਾਂ ਡਿੱਗ ਰਹੇ ਹਨ। ਕਿਸੇ ਸਮੇਂ ਵੀ ਲੰਘਣ ਵਾਲੇ ਰਾਹਗੀਰਾਂ ਉੱਪਰ ਡਿੱਗ ਜਾਣ ਕਾਰਨ ਕਰ ਸਕਦੇ ਹਨ ਕੋਈ ਜਾਨੀ ਨੁਕਸਾਨ। ਦੂਸਰੇ ਪਾਸੇ ਇਸ ਦਰਵਾਜ਼ੇ ਦੀ ਮੁਰੰਮਤੀ ਕਰਨ ਦੀ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਕੀਤੀ ਗਈ ਮੰਗ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਅਸੀਂ ਇਸ ਸਮੇਂ ਚਾਲੀ ਮੁਕਤਿਆਂ ਦੀ ਯਾਦ ਵਿੱਚ, ਜੋ ਕਿ ਪਿਛਲੇ ਸਮੇਂ ਦੌਰਾਨ ਭਾਈ ਲੰਗਰ ਸਿੰਘ ਗੇਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਨੂੰ ਸਮਰਪਿਤ ਬਣਾਏ ਗਏ ਸਨ, ਉਹਨਾਂ ਵਿੱਚੋਂ ਇੱਕ ਗੇਟ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਪਹਿਲਾਂ ਤਾਂ ਸਭ ਤੋਂ ਇਹਦਾ ਮੂੰਹ ਮਾਤਰਾ ਦਿਖਾਇਆ ਜਾਵੇ ਕਿ ਚਾਲੀ ਮੁਕਤਿਆਂ ਦੀ ਧਰਤੀ ਤੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਾਬਾ ਲੰਗਰ ਸਿੰਘ ਜੀ ਯਾਦਗਾਰੀ ਗੇਟ ਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਮਾਘੀ ਮੇਲੇ ਦੇ ਸ਼ੁਭ ਅਵਸਰ ਤੇ ਕੀਤਾ ਗਿਆ ਸੀ। ਉਸ ਤੋਂ ਉਪਰੰਤ ਸਭ ਕੁਝ ਠੀਕ ਠਾਕ ਚੱਲਿਆ, ਪਰ ਸਮਾਂ ਆਉਣ ਦੇ ਨਾਲ ਨਾਲ ਜਿਵੇਂ ਸਿਆਣੇ ਕਹਿੰਦੇ ਹਨ ਕਿ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਬਨੇਰੇ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ, ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਇਹ ਉਹ ਕਹਾਵਤਾਂ ਨੂੰ ਸੱਚ ਕਰਦਾ ਹੋਇਆ ਇਸ ਸਮੇਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਵੱਡਾ ਹੋਣ ਕਰਕੇ ਬਹੁਤ ਘੱਟ ਦਿਖਾਇਆ ਜਾਊਗਾ, ਪਰ ਕੋਸ਼ਿਸ਼ ਕਰੇ ਕਿ ਉੱਪਰੋਂ ਜਿਹੜਾ ਇਹ ਢਹਿਣ ਲੱਗ ਗਿਆ ਜੀ। ਇਹ ਕਈ ਵਾਰ ਜਿਹੜੇ ਇਹਦੀਆਂ ਵੱਡੀਆਂ ਵੱਡੀਆਂ ਚਿਲਾਂ ਹੈਗੀਆਂ, ਉਹ ਪਟੀਚ ਕੇ ਥੱਲੇ ਡਿੱਗ ਚੁੱਕੀਆਂ। ਇੰਨਾ ਰਸਤਾ ਵਗਦਾ ਹੈ, ਕਈ ਵਾਰੀ ਇੱਥੇ ਚੋਟਾਂ ਵੀ ਆਈਆਂ, ਛੋਟੇ ਮੋਟੇ ਜਿਹੜੇ ਤੇ ਜਿਹੜਾ ਵਹੀਕਲ ਆ ਉਹ ਵੀ ਨੁਕਸਾਨੇ ਗਏ, ਪਰ ਸਰਕਾਰ ਜਾਂ ਸੰਬੰਧਿਤ ਮਹਿਕਮਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਕਿਉਂਕਿ ਜਿਹੜੀ ਸੜਕ ਆ ਇੱਥੇ ਇੰਨੀ ਜ਼ਿਆਦਾ ਵਗ ਰਹੀ ਆ ਕਿ ਰਾਤ ਦਿਨ ਜਿਹੜੀ ਸੜਕ ਪੂਰੀ ਤਰ੍ਹਾਂ ਵਗ ਰਹੀ ਆ। ਉੱਪਰਲੇ ਪਾਸਿਓਂ ਜਿਹੜੇ ਇਹਦੇ ਚਬੂਤਰੇ ਡਿੱਗ ਡਿੱਗ ਕੇ ਥੱਲੇ ਉਹ ਢਹਿੰਦਾ ਜਾ ਰਿਹਾ ਤੇ ਜੇਕਰ ਇਹਦਾ ਸਮੇਂ ਸਿਰ ਧਿਆਨ ਨਾ ਦਿੱਤਾ ਤਾਂ ਇਹ ਵੱਡੇ ਹਾਦਸੇ ਨੂੰ ਵੀ ਕਿਸੇ ਸਮੇਂ ਅੰਜਾਮ ਦੇ ਸਕਦੇ ਹਨ, ਕਿਉਂਕਿ ਜਿਹੜੇ ਉੱਪਰੋਂ ਚਬੂਤਰੇ ਡਿੱਗਦੇ ਨੇ ਬਹੁਤ ਵਜ਼ਨਦਾਰ ਹਨ। ਹੁਣ ਦੇਖਣਾ ਇਹ ਜ਼ਰੂਰੀ ਹੈ ਕਿ ਲੋਕਾਂ ਦੀ ਸਿਹਤ ਜਾਂ ਜ਼ਿੰਦਗੀਆਂ ਨੂੰ ਬਹਾਲ ਰੱਖਣ ਵਾਸਤੇ ਸਰਕਾਰ ਕਦੋਂ ਤੱਕ ਇਹਦੇ ਵੱਲ ਧਿਆਨ ਦਿੰਦੀ ਹੈ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।